ਤੁਸੀਂ ਸਮਝ ਹੀ ਸਕਦੇ ਹੋ ਜੀ ਕੀ ਕਹਿਣਾ, ਕੀ ਹੋ ਸਕਦਾ, ਕਹਿਣ ਨੂੰ ਕੁਝ ਬਚਿਆ ਜੀ?
ਜੀ।
ਕਿਉਂਕਿ ਰੂਹ ਰੋ ਰਹੀ ਹੈ ਜੀ ਔਰ ਅਜੇ ਤੱਕ ਤਾਂ ਗੱਲ ਤੇ ਯਕੀਨ ਨਹੀਂ ਆ ਰਿਹਾ। ਤੇ ਉਹਦੇ ਬਾਰੇ ਕੀ ਰਿਐਕਸ਼ਨ ਬੰਦਾ ਦੇਵੇ ਜੀ? ਤੁਸੀਂ ਸੋਚ ਸਕਦੇ ਹੋ ਕਿ ਸਾਡੇ ਨਾਲ ਧੜਕਦੀ ਉਹ ਰੂਹ, ਸਾਡੇ ਨਾਲ ਹੱਸਣ ਖੇਡਣ ਵਾਲਾ ਉਹ ਐਸਾ ਵੱਡਾ ਕਲਾਕਾਰ, ਉਹ ਐਸਾ ਅਜ਼ੀਮ ਫਨਕਾਰ, ਇਹ ਸਾਡਾ ਇਕੱਲਿਆਂ ਦਾ ਨਹੀਂ, ਪੰਜਾਬੀ ਪੂਰੇ ਵਿਰਸੇ ਵਿਰਾਸਤ ਦਾ ਬਹੁਤ ਵੱਡਾ ਨੁਕਸਾਨ ਹੈ, ਕਿਉਂਕਿ ਪੰਜਾਬੀ ਜ਼ਬਾਨ ਨੂੰ ਇੰਨਾ ਪਿਆਰ ਕਰਨ ਵਾਲਾ ਔਰ ਉਹਦੇ ਵਿੱਚੋਂ ਹਰ ਗੱਲ ਚੋਂ ਹਿਊਮਰ ਕੱਢਣ ਵਾਲਾ, ਲੋਕਾਂ ਨੂੰ ਹਸਾਉਣ ਵਾਲਾ, ਕਿਉਂਕਿ ਕਲਾਕਾਰ ਜਦੋਂ ਹਸਾਉਂਦਾ ਨਾ, ਲੋਕਾਂ ਨੂੰ ਇਹ ਨਹੀਂ ਪਤਾ ਕਿ ਉਹ ਅੰਦਰੋਂ ਆਪ ਕਿੰਨੀ ਵਾਰੀ ਮਰਦਾ ਹੈ।
ਜੀ। ਜੀ। ਬਿਲਕੁਲ, ਬਿਲਕੁਲ, ਬਿਲਕੁਲ।
ਉਹਨੂੰ ਬਹੁਤ ਕਈ ਵਾਰੀ ਕਿਸੇ ਆਪਣੀ ਬਹੁਤ ਵੱਡੀਆਂ ਮਤਲਬ ਮੁਸ਼ਕਲਾਂ ਚੋਂ, ਮਾਨਸਿਕ ਮੁਸ਼ਕਲਾਂ ਚੋਂ ਵੀ ਲੰਘਣਾ ਪੈਂਦਾ।
ਜੀ, ਜੀ।
Jaswinder Bhalla ਜੀ ਨੂੰ ਬਹੁਤ ਸਾਰੇ ਲੋਕ ਸਿਰਫ comedian ਦੀ ਨਜ਼ਰ ਨਾਲ ਦੇਖਦੇ ਹੋਣਗੇ, ਬਟ ਉਹ ਡਾਕਟਰੇਟ ਕੀਤੀ, ਇੱਕ ਮਤਲਬ ਬਹੁਤ ਉੱਚ ਪੱਧਰ ਦੇ ਪ੍ਰੋਫੈਸਰ ਸਨ ਐਗਰੀਕਲਚਰ ਯੂਨੀਵਰਸਿਟੀ ਦੇ।
ਹੂੰ, ਹੂੰ, ਹੂੰ। ਜੀ। ਬਿਲਕੁਲ, ਬਿਲਕੁਲ ਜੀ।
ਉਹਨਾਂ ਦੀ ਆਪਣੀ ਇੱਕ ਐਜੂਕੇਸ਼ਨਲ ਲਿਆਕਤ ਉਹ ਇੱਕ ਪਾਸੇ, ਪਰ ਉਹ comedian ਬਣਨ ਲੱਗਿਆਂ ਬਿਲਕੁਲ ਇੱਕ ਸਧਾਰਨ ਇਨਸਾਨ ਬਣ ਜਾਂਦੇ ਸੀ।
ਜੀ।